ਹਿਮਾਚਲ ਦੇ ਵਿੱਚ ਭਾਰੀ ਬਰਸਾਤ ਹੋ ਰਹੀ ਹੈ। ਹਰ ਰੋਜ਼ ਅਲਰਟ ਜਾਰੀ ਹੋ ਰਹੇ ਨੇ ਭਾਰੀ ਬਰਸਾਤ ਦੇ, ਬੱਦਲ ਫਟ ਰਹੇ ਨੇ ਤੇ ਉਹ ਜਲ ਸੈਲਾਬ ਜਿਹੜਾ ਹੈ ਉਹ ਪੰਜਾਬ ਕੰਨੀ ਨੂੰ ਆ ਰਿਹਾ ਹੈ। ਜਿਹੜਾ ਸਤਲੁਜ ਦਾ ਲੈਵਲ ਹੈਗਾ, ਬਿਆਸ ਦਾ ਲੈਵਲ ਹੈਗਾ ਪਾਣੀ ਦਾ, ਘੱਗਰ ਦਰਿਆ ਦਾ ਜਿਹੜਾ ਹਾਈ ਲੈਵਲ ਆ ਉਹਨੂੰ ਟੱਚ ਕਰਨ ਦੇ ਨੇੜੇ ਤੇੜੇ ਚੱਲਦਾ ਪਿਆ, ਈਵਨ ਕਿ ਭਾਖੜਾ ਦਾ ਵੀ ਲੈਵਲ ਵੱਧਦਾ ਜਾ ਰਿਹਾ। ਇਹਨਾਂ ਦਿਨਾਂ ਦੇ ਵਿੱਚ 1 ਜੁਲਾਈ ਨੂੰ ਮਾਈਨਿੰਗ ਬੰਦ ਹੋ ਜਾਂਦੀ ਸੀਗੀ ਦਰਿਆਵਾਂ ਦੇ ਵਿੱਚ। 1 ਜੁਲਾਈ ਤੋਂ ਲੈ ਕੇ 30 ਸਤੰਬਰ ਤੱਕ ਰੇਨੀ ਸੀਜ਼ਨ ਕਰਕੇ ਕਿਸੇ ਪ੍ਰਕਾਰ ਦੀ ਮਾਈਨਿੰਗ ਦਰਿਆਵਾਂ ਦੇ ਵਿੱਚ ਨਹੀਂ ਹੁੰਦੀ ਸੀ। ਪਰ ਅੱਜ 3 ਜੁਲਾਈ ਦੇ ਆਪਾਂ ਬੈਠੇ ਹਾਂ, ਅੱਜ ਤੱਕ ਚਿੱਠੀ ਜਾਰੀ ਨਹੀਂ ਹੋਈ ਕਿ ਪੰਜਾਬ ਦੇ ਵਿੱਚ ਦਰਿਆਵਾਂ ਦੇ ਵਿੱਚ ਮਾਈਨਿੰਗ ਤੇ ਰੋਕ ਲੱਗ ਚੁੱਕੀ ਹੈ। ਆਪਾਂ ਲੋਕਾਂ ਦੀਆਂ ਜ਼ਿੰਦਗੀਆਂ ਨਾਲ ਖੇਡਣ ਲੱਗ ਗਏ ਸਰਕਾਰ ਜੀ। ਇਹ ਮਾਈਨਿੰਗ ਦੀ ਜਿਹੜੀ ਬੰਦ ਦੀ ਚਿੱਠੀ ਹੈ, ਉਹਨੂੰ ਤੁਰੰਤ ਜਾਰੀ ਕਰੋ। ਹਜੇ ਵੀ ਮਾਈਨਿੰਗ ਦਰਿਆਵਾਂ ਦੇ ਵਿੱਚ ਚੱਲ ਰਹੀ ਹੈ, ਪੋਕਲਾਈਨਾਂ ਖੜੀਆਂ ਹੈ, ਪਿਛਲੇ ਦਿਨੀ ਵੀ ਤਸਵੀਰਾਂ ਦਿਖੀਆਂ ਨੇ ਆਪਾਂ ਨੂੰ। ਇਹ ਚੀਜ਼ਾਂ ਨੂੰ ਰੋਕਿਆ ਜਾਵੇ। ਜੇ ਤੁਸੀਂ ਚਿੱਠੀ ਜਾਰੀ ਕਰ ਚੁੱਕੇ ਹੋ ਤਾਂ ਉਸ ਚੀਜ਼ ਨੂੰ ਜਨਤਕ ਕੀਤਾ ਜਾਵੇ ਤਾਂ ਜੋ ਲੋਕ ਜਾ ਕੇ ਉਹ ਜਿਹੜੀ ਮਾਈਨਿੰਗ ਹੋ ਰਹੀ ਆ ਉਹਨੂੰ ਰੋਕਿਆ ਜਾਵੇ। ਪਿਛਲੇ ਦਿਨੀ ਵੀ ਨਹਿਰਾਂ ਦੇ ਵਿੱਚ ਪਾੜ ਪਏ ਨੇ, ਲੋਕਾਂ ਦੀਆਂ ਫਸਲਾਂ ਖਰਾਬ ਹੋਈਆਂ ਨੇ, ਜਾਨ ਮਾਲ ਦਾ ਨੁਕਸਾਨ ਹੋਇਆ ਵਾ। ਆਪਾਂ ਉਹ ਚੀਜ਼ ਨਾ ਕਰਾਈਏ। ਪਿਛਲੇ ਦਿਨੀ ਵੀ ਅਸੀਂ ਤੁਹਾਨੂੰ ਚਿੱਠੀ ਲਿਖੀ ਸੀਗੀ 24 ਜੂਨ ਨੂੰ ਕਿ ਜਿਹੜੀ ਮਾਈਨਿੰਗ ਕਰਕੇ ਆ ਦਰਿਆਵਾਂ ਦੇ ਕੰਢੇ ਵੀਕ ਹੋਏ ਨੇ, ਇਹਦੀ ਰਿਪੇਅਰ ਕਰਾ ਲਓ। ਉਹ ਰਿਪੇਅਰ ਵੀ ਨਹੀਂ ਹੋਈ। ਸੋ ਇਹ ਅਲਾਰਮਿੰਗ ਸਿਚੁਏਸ਼ਨ ਹੈ। ਸਰਕਾਰ ਜੀ, ਥੋੜੀ ਜਿਹੀ ਚਿੰਤਾ ਕਰੋ ਪੰਜਾਬ ਦੀ। ਹੋ ਸਕਦਾ ਹੈ ਕਿ ਇਲੈਕਸ਼ਨ ਕਰਕੇ ਖਰਚਾ ਜ਼ਿਆਦਾ ਆ ਗਿਆ ਹੋਵੇ, ਪਰ ਲੋਕਾਂ ਦੀ ਜਾਨ ਮਾਲ ਤੋਂ ਉੱਪਰ ਕੋਈ ਖਰਚਾ ਨਹੀਂ ਹੁੰਦਾ। ਸੋ ਇਮੀਡੀਏਟਲੀ ਜਿਹੜੀ ਮਾਈਨਿੰਗ ਪੰਜਾਬ ਦੇ ਵਿੱਚ ਚੱਲ ਰਹੀ ਹੈ ਦਰਿਆਵਾਂ ਦੇ ਵਿੱਚ, ਉਸ ਦੀ ਚਿੱਠੀ ਜਾਰੀ ਕਰੋ, ਉਸ ਤੇ ਰੋਕ ਲਗਾਓ ਤਾਂ ਜੋ ਕੋਈ ਵੀ ਆਦਮੀ ਇਹ ਮਾਈਨਿੰਗ ਕਰ ਨਾ ਸਕੇ। ਤੇ ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਤੁਸੀਂ ਜਾਗਰੂਕ ਹੋਵੋ। ਇਹ 1 ਜੁਲਾਈ ਤੋਂ ਲੈ ਕੇ 30 ਸਤੰਬਰ ਤੱਕ ਮਾਈਨਿੰਗ ਨਹੀਂ ਹੋ ਸਕਦੀ। ਹਿਮਾਚਲ ਦੇ ਵਿੱਚ ਭਾਰੀ ਬਰਸਾਤ ਹੋ ਰਹੀ ਹੈ। ਹਰ ਰੋਜ਼ ਅਲਰਟ ਜਾਰੀ ਹੋ ਰਹੇ ਨੇ ਭਾਰੀ ਬਰਸਾਤ ਦੇ, ਬੱਦਲ ਫਟ ਰਹੇ ਨੇ ਤੇ ਉਹ ਜਲ ਸੈਲਾਬ ਜਿਹੜਾ ਹੈ ਉਹ ਪੰਜਾਬ ਕੰਨੀ ਨੂੰ ਆ ਰਿਹਾ ਹੈ। ਜਿਹੜਾ ਸਤਲੁਜ ਦਾ ਲੈਵਲ ਹੈਗਾ, ਬਿਆਸ ਦਾ ਲੈਵਲ ਹੈਗਾ ਪਾਣੀ ਦਾ, ਘੱਗਰ ਦਰਿਆ ਦਾ ਜਿਹੜਾ ਹਾਈ ਲੈਵਲ ਆ ਉਹਨੂੰ ਟੱਚ ਕਰਨ ਦੇ ਨੇੜੇ ਤੇੜੇ ਚੱਲਦਾ ਪਿਆ, ਈਵਨ ਕਿ ਭਾਖੜਾ ਦਾ ਵੀ ਲੈਵਲ ਵੱਧਦਾ ਜਾ ਰਿਹਾ। ਇਹਨਾਂ ਦਿਨਾਂ ਦੇ ਵਿੱਚ 1 ਜੁਲਾਈ ਨੂੰ ਮਾਈਨਿੰਗ ਬੰਦ ਹੋ ਜਾਂਦੀ ਸੀਗੀ ਦਰਿਆਵਾਂ ਦੇ ਵਿੱਚ। 1 ਜੁਲਾਈ ਤੋਂ ਲੈ ਕੇ 30 ਸਤੰਬਰ ਤੱਕ ਰੇਨੀ ਸੀਜ਼ਨ ਕਰਕੇ ਕਿਸੇ ਪ੍ਰਕਾਰ ਦੀ ਮਾਈਨਿੰਗ ਦਰਿਆਵਾਂ ਦੇ ਵਿੱਚ ਨਹੀਂ ਹੁੰਦੀ ਸੀ। ਪਰ ਅੱਜ 3 ਜੁਲਾਈ ਦੇ ਆਪਾਂ ਬੈਠੇ ਹਾਂ, ਅੱਜ ਤੱਕ ਚਿੱਠੀ ਜਾਰੀ ਨਹੀਂ ਹੋਈ ਕਿ ਪੰਜਾਬ ਦੇ ਵਿੱਚ ਦਰਿਆਵਾਂ ਦੇ ਵਿੱਚ ਮਾਈਨਿੰਗ ਤੇ ਰੋਕ ਲੱਗ ਚੁੱਕੀ ਹੈ। ਆਪਾਂ ਲੋਕਾਂ ਦੀਆਂ ਜ਼ਿੰਦਗੀਆਂ ਨਾਲ ਖੇਡਣ ਲੱਗ ਗਏ ਸਰਕਾਰ ਜੀ। ਇਹ ਮਾਈਨਿੰਗ ਦੀ ਜਿਹੜੀ ਬੰਦ ਦੀ ਚਿੱਠੀ ਹੈ, ਉਹਨੂੰ ਤੁਰੰਤ ਜਾਰੀ ਕਰੋ। ਹਜੇ ਵੀ ਮਾਈਨਿੰਗ ਦਰਿਆਵਾਂ ਦੇ ਵਿੱਚ ਚੱਲ ਰਹੀ ਹੈ, ਪੋਕਲਾਈਨਾਂ ਖੜੀਆਂ ਹੈ, ਪਿਛਲੇ ਦਿਨੀ ਵੀ ਤਸਵੀਰਾਂ ਦਿਖੀਆਂ ਨੇ ਆਪਾਂ ਨੂੰ। ਇਹ ਚੀਜ਼ਾਂ ਨੂੰ ਰੋਕਿਆ ਜਾਵੇ। ਜੇ ਤੁਸੀਂ ਚਿੱਠੀ ਜਾਰੀ ਕਰ ਚੁੱਕੇ ਹੋ ਤਾਂ ਉਸ ਚੀਜ਼ ਨੂੰ ਜਨਤਕ ਕੀਤਾ ਜਾਵੇ, ਤਾਂ ਜੋ ਲੋਕ ਜਾ ਕੇ ਉਹ ਜਿਹੜੀ ਮਾਈਨਿੰਗ ਹੋ ਰਹੀ ਆ ਉਹਨੂੰ ਰੋਕਿਆ ਜਾਵੇ। ਪਿਛਲੇ ਦਿਨੀ ਵੀ ਨਹਿਰਾਂ ਦੇ ਵਿੱਚ ਪਾੜ ਪਏ ਨੇ, ਲੋਕਾਂ ਦੀਆਂ ਫਸਲਾਂ ਖਰਾਬ ਹੋਈਆਂ ਨੇ, ਜਾਨ ਮਾਲ ਦਾ ਨੁਕਸਾਨ ਹੋਇਆ ਵਾ। ਆਪਾਂ ਉਹ ਚੀਜ਼ ਨਾ ਕਰਾਈਏ। ਪਿਛਲੇ ਦਿਨੀ ਵੀ ਅਸੀਂ ਤੁਹਾਨੂੰ ਚਿੱਠੀ ਲਿਖੀ ਸੀਗੀ 24 ਜੂਨ ਨੂੰ ਕਿ ਜਿਹੜੀ ਮਾਈਨਿੰਗ ਕਰਕੇ ਆ ਦਰਿਆਵਾਂ ਦੇ ਕੰਢੇ ਵੀਕ ਹੋਏ ਨੇ, ਇਹਦੀ ਰਿਪੇਅਰ ਕਰਾ ਲਓ। ਉਹ ਰਿਪੇਅਰ ਵੀ ਨਹੀਂ ਹੋਈ। ਸੋ ਇਹ ਅਲਾਰਮਿੰਗ ਸਿਚੁਏਸ਼ਨ ਹੈ। ਸਰਕਾਰ ਜੀ, ਥੋੜੀ ਜਿਹੀ ਚਿੰਤਾ ਕਰੋ ਪੰਜਾਬ ਦੀ। ਹੋ ਸਕਦਾ ਹੈ ਕਿ ਇਲੈਕਸ਼ਨ ਕਰਕੇ ਖਰਚਾ ਜ਼ਿਆਦਾ ਆ ਗਿਆ ਹੋਵੇ, ਪਰ ਲੋਕਾਂ ਦੀ ਜਾਨ ਮਾਲ ਤੋਂ ਉੱਪਰ ਕੋਈ ਖਰਚਾ ਨਹੀਂ ਹੁੰਦਾ। ਸੋ ਇਮੀਡੀਏਟਲੀ ਜਿਹੜੀ ਮਾਈਨਿੰਗ ਪੰਜਾਬ ਦੇ ਵਿੱਚ ਚੱਲ ਰਹੀ ਹੈ ਦਰਿਆਵਾਂ ਦੇ ਵਿੱਚ, ਉਸ ਦੀ ਚਿੱਠੀ ਜਾਰੀ ਕਰੋ, ਉਸ ਤੇ ਰੋਕ ਲਗਾਓ, ਤਾਂ ਜੋ ਕੋਈ ਵੀ ਆਦਮੀ ਇਹ ਮਾਈਨਿੰਗ ਕਰ ਨਾ ਸਕੇ। ਤੇ ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਤੁਸੀਂ ਜਾਗਰੂਕ ਹੋਵੋ। ਇਹ 1 ਜੁਲਾਈ ਤੋਂ ਲੈ ਕੇ 30 ਸਤੰਬਰ ਤੱਕ ਮਾਈਨਿੰਗ ਨਹੀਂ ਹੋ